ਅੱਜ ਪਹੁੰਚੇ ਜੀ ਛੋਟਾ ਤਿ੍ਰਲੋਕਪੁਰ ਮਾਂ ਸ਼ਾਰਦਾ ਮੰਦਿਰ। ਮਾਂ ਸ਼ਾਰਦਾ ਮੰਦਿਰ ਛੋਟਾ ਤਿ੍ਰਲੋਕਪੁਰ। ਕਰੋ ਲਾਈਕ ਸ਼ੇਅਰ, ਜੈ ਮਾਤਾ ਦੀ ਲਿਖੋ, ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਲਗਾਓ। ਜੈ ਮਾਤਾ। ਚਲਿਏ। ਮਾਂ ਸ਼ਾਰਦਾ ਮੰਦਿਰ ਤਿ੍ਰਲੋਕਪੁਰ, ਛੋਟਾ ਤਿ੍ਰਲੋਕਪੁਰ। ਜੈ ਮਾਤਾ ਦੀ। ਸਵੇਰੇ ਬਹੁਤ ਭਾਰੀ ਇਕੱਠ ਹੋਣਾ, ਮੇਲਾ ਭਰਨਾ ਜੀ ਮਹਾਮਾਈ ਦੇ ਦਰਬਾਰ ਤੇ। ਛੋਟਾ ਤਿ੍ਰਲੋਕਪੁਰ ਮਾਂ ਸ਼ਾਰਦਾ ਮੰਦਿਰ ਛੋਟਾ ਤਿ੍ਰਲੋਕਪੁਰ। ਜੈ ਮਾਤਾ ਦੀ ਲਿਖੋ।
ਹੈਲੋ, ਮੈਂ ਚੰਗੀਆਂ ਗੱਲਾਂ ਨਹੀਂ।
ਜੈ ਮਾਤਾ ਦੀ।
ਸਾਰੇ ਬੋਲੋ ਜੈ ਮਾਤਾ ਦੀ, ਜੈ ਮਾਤਾ ਦੀ। ਮਾਂ ਸ਼ਾਰਦਾ ਮੰਦਿਰ ਤਿ੍ਰਲੋਕਪੁਰ, ਛੋਟਾ ਤਿ੍ਰਲੋਕਪੁਰ। ਸਵੇਰੇ ਬਹੁਤ ਭਾਰੀ ਇਕੱਠ ਹੋਣਾ ਜੀ ਮਹਾਮਾਈ ਦੇ ਮੰਦਿਰ। ਤਿਆਰੀਆਂ ਚੱਲ ਰਹੀਆਂ ਨੇ ਸਵੇਰ ਦੀਆਂ, ਦੇਖੋ। ਲਿਖੋ ਜੈ ਮਾਤਾ ਦੀ, ਲਿਖੋ ਜੈ ਮਾਤਾ ਦੀ। ਆ ਸਾਰੀਆਂ ਦੁਕਾਨਾਂ ਖੁੱਲਣੀਆਂ ਨੇ ਸਵੇਰੇ, ਦੇਖੋ। ਮਾਂ ਸ਼ਾਰਦਾ ਮੰਦਿਰ ਛੋਟਾ ਤਿ੍ਰਲੋਕਪੁਰ। ਜੈ ਮਾਤਾ ਦੀ ਲਿਖੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਦੱਬ ਕੇ। ਲਿਖੋ ਜੈ ਮਾਤਾ ਦੀ, ਬੋਲੋ ਜੈ, ਲਿਖੋ ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ।
ਉਹਦਾ ਉਹ ਦੋ ਸੌ ਰੁਪਇਆ ਲੈਣਗੇ ਉਹਦੇ ਸੀਟਾਂ ਲਾਣਗੇ ਪੰਪ ਦੇ। ਹੈਂ, ਮੈਂ ਡੀਜ਼ਲ ਪੰਪ ਨਾ ਪਟਾ ਕੇ ਖੜਦੀ ਵੱਡਾ
ਛੋਟਾ ਤਿ੍ਰਲੋਕਪੁਰ, ਛੋਟਾ ਤਿ੍ਰਲੋਕਪੁਰ ਮਾਂ ਸ਼ਾਰਦਾ ਦਾ ਦਰਬਾਰ, ਛੋਟਾ ਤਿ੍ਰਲੋਕਪੁਰ,
ਦੁੱਧ ਪੰਪ ਵਾਲਾ ਦੋ ਸੌ ਰੁਪਇਆ ਲੈਣਗੇ, ਉਹ ਛੱਡ ਜਾਂਦਾ ਹੁੰਦਾ। ਜੇ ਹੁਣ ਜ਼ਿਆਦਾ ਜ਼ਰੂਰੀ ਜਾਣਾ ਤਾਂ ਵੀਹ ਲੀਟਰ ਵਾਲੀ ਕੈਨੀ 'ਚ ਤੇਲ ਪਾ ਕੇ ਟੈਂਕੀ ਦੇ ਉੱਪਰਲਾ ਪਾਈਪ ਖੋਲ ਕੇ ਕੈਬਨ 'ਚ ਧਰ ਕੇ ਲਾ ਦੇ ਵਿੱਚ, ਫਿਰ ਚੱਕ ਲਈ। ਹਾਂ,
ਛੋਟਾ ਤਿ੍ਰਲੋਕਪੁਰ
ਉਹ ਯਾਰ ਬਾਬੂ
ਮਾਂ ਦਾ ਦਰਬਾਰ, ਕਰੋ ਦਰਸ਼ਨ। ਲਿਖੋ ਜੈ ਮਾਤਾ ਦੀ, ਕਰੋ ਵੀਡੀਓ ਨੂੰ ਲਾਈਕ ਸ਼ੇਅਰ। ਸਵੇਰੇ ਬਹੁਤ ਭਾਰੀ ਇਕੱਠ ਹੋਣਾ ਮਹਾਮਾਈ ਦੇ ਦਰਬਾਰ ਤੇ, ਬਹੁਤ ਤਕੜਾ ਮੇਲਾ ਭਰਨਾ। ਤਿਆਰੀਆਂ ਚੱਲ ਰਹੀਆਂ ਨੇ, ਦੁਕਾਨਾਂ ਹੁਣ ਬੰਦ ਹੋ ਰਹੀਆਂ ਨੇ ਕਿਉਂਕਿ ਛੋਟਾ ਤਿ੍ਰਲੋਕਪੁਰ ਹਰਿਆਣਾ 'ਚ ਪੰਚਕੁੱਲਾ ਕੋਲੇ ਛੋਟਾ ਤਿ੍ਰਲੋਕਪੁਰ,
ਸਵੇਰੇ ਪਵਾ ਦੇਂਗਾ ਪੱਕਾ।
ਛੋਟਾ ਤਿ੍ਰਲੋਕਪੁਰ ਜੀ ਸਵੇਰੇ ਮੇਲਾ ਭਰਨਾ ਜ਼ਬਰਦਸਤ। ਲਿਖੋ ਜੈ ਮਾਤਾ ਦੀ, ਬੋਲੋ ਜੈ ਮਾਤਾ ਦੀ। ਵੀਡੀਓ ਛੋਟਾ ਤਿ੍ਰਲੋਕਪੁਰ, ਛੋਟਾ ਤਿ੍ਰਲੋਕਪੁਰ ਮਹਾਮਾਈ ਦਾ ਮੇਲਾ ਜੀ ਸਵੇਰੇ ਭਰਨਾ, ਬਹੁਤ ਭਾਰੀ ਇਕੱਠ ਹੋਣਾ।
ਕੋਕ ਲੈ, ਉਹੀ ਕਰੂ ਹਜਮ। ਜੈ ਮਾਤਾ ਦੀ ਦੇ ਦਰਬਾਰ ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ, ਲੰਗਰ ਭੰਡਾਰੇ ਚੱਲਦੇ ਨੇ। ਡਿਸਟ੍ਰਿਕਟ ਹੈ ਜੀ ਪੰਚਕੁੱਲਾ ਡਿਸਟ੍ਰਿਕਟ, ਛੋਟਾ ਤਿ੍ਰਲੋਕਪੁਰ ਜੀ। ਬਹੁਤ ਭਾਰੀ ਇਕੱਠ ਹੋਣਾ ਸਵੇਰੇ ਮਹਾਮਾਈ ਦੇ ਦਰਬਾਰ ਤੇ। ਹੂੰ ਦੇਖੋ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਜੈ ਮਾਤਾ ਦੀ ਲਿਖੋ। ਜੈ ਮਾਂ ਸਰਸਵਤੀ, ਜੈ ਮਾਂ ਸ਼੍ਰੀ ਰਾਮ, ਜੈ ਮਾਤਾ ਜੈ ਮਾਤਾ ਦੀ, ਜੈ ਮਾਤਾ ਮਾਤਾ ਦੀ ਜੈ। ਸਾਰੇ ਬੋਲੋ ਜੈ ਮਾਤਾ ਦੀ, ਪ੍ਰੇਮ ਸੇ ਬੋਲੋ ਜੀ, ਪ੍ਰੇਮ ਸੇ ਬੋਲੋ ਜੈ ਮਾਤਾ। ਉੱਥੇ ਪੀ ਲਾਂਗੇ, ਆ ਜਾ।
ਉਹ ਦੂਜਾ ਜੀਲ ਨਹੀਂ ਹੈਗਾ ਦੀ ਦੋ ਲੀਟਰ ਵਾਲਾ।
ਕੋਈ ਨਾ, ਜਿਹੜਾ ਲੈ
ਖੋਲ ਕੇ ਦੇ ਭਾਈ।
ਉੱਥੇ ਪੀ ਲਾਂਗੇ। ਅੱਛਾ, ਛੋਟੀ ਲੈ ਆ।
ਉਹ ਜੀਲ ਨਹੀਂ ਹੈਗਾ ਦੀ।
ਲੈ ਬਾਪੂ।
ਇਹ ਸਾਂਝ ਦੀ ਦਾ ਨਜ਼ਰ ਆ ਗਿਆ ਉਹ।
ਉਹ ਗਿਆ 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 ਗਿਆ, ਖੋਲ ਦੇ ਖੋਲ ਦੇ ਖੋਲ ਦੇ
ਖੋਲਦਾ ਜੀ।
ਮਹਾਰਾਜ।
ਹੋਰ ਕਿਵੇਂ ਆ? ਆ ਫੜੀ।
ਖੋਲੀ।
ਕਿ ਦੋ ਲੀਟਰ ਵਾਲੇ ਮਾਈ ਫੜ ਕੇ।
ਬਸ।
ਉਹ ਠੰਡੀ ਹੈਗਾ ਦੀ।
ਕਿਹੜੀ ਲੈ ਕੇ ਆਇਆ ਤੂੰ? ਆਹ ਲੈ ਕੇ ਆਇਆ।
ਇੱਕ ਦਾ ਜੀ।
ਲਾ ਲੈ, ਪੀ ਲੈ।
ਨਾ ਜੀ ਨਾ।
ਕਿਉਂ?
ਰੰਗ ਤੇ ਜੀ ਠੀਕ ਆ। ਠੀਕ ਆ ਭਾਈ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਹੁਣ ਪਹੁੰਚ ਗਏ ਧਰਮਸ਼ਾਲਾ 'ਚ। ਸਵੇਰੇ ਕਰਾਵਾਂਗੇ ਦਰਸ਼ਨ ਤੁਹਾਨੂੰ ਮਹਾਮਾਈ ਦੇ ਦਰਬਾਰ ਦੇ।